ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਤੁਹਾਡਾ welcome ਕਰਦੀ ਹਾਂ ਜੀ ਸਾਡੇ YouTube channel Avi dullt vlogger ਤੇ। ਹਾਂਜੀ, ਆਪਾਂ ਪਹੁੰਚ ਗਏ ਨਾਨਕ ਝੀਰਾ ਸਾਹਿਬ ਗੁਰਦੁਆਰਾ ਤੇ ਆਪਾਂ ਨੂੰ ਲੱਗੇ ਜੀ 6:30 ਵਜੇ ਆਪਾਂ ਤੁਰੇ ਸੀ ਤੇ 12:45 ਆਪਾਂ ਇੱਥੇ ਪਹੁੰਚ ਗਏ ਸੀ। ਕਾਫੀ ਟਾਈਮ ਲੱਗਿਆ ਕਿਉਂਕਿ ਆਪਾਂ ਰਾਹ ਦੇ ਵਿੱਚ ਜਿਹੜੇ ਹੋਰ ਗੁਰਦੁਆਰਾ ਸਾਹਿਬ ਸੀ, ਆਪਾਂ ਉੱਥੇ ਮੱਥਾ ਟੇਕਿਆ। ਉੱਥੇ ਆਪਾਂ ਨੂੰ ਘੰਟਾ ਇੱਕ ਡੇਢ ਘੰਟਾ ਆਪਾਂ ਨੂੰ ਉੱਥੇ ਵੀ ਲੱਗਿਆ। ਇਸ ਕਰਕੇ ਆਪਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਇੱਥੇ ਪਹੁੰਚਣ 'ਤੇ। ਅਤੇ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਬਿਦਰ ਦੇ ਵਿੱਚ, ਕਰਨਾਟਕਾ ਸਟੇਟ ਹੈ ਜੀ, ਉੱਥੇ ਇਹ ਗੁਰਦੁਆਰਾ ਸਥਿਤ ਹੈ। ਅਤੇ ਪਹਿਲਾਂ ਆਪਾਂ ਹੁਣ ਚੱਲਾਂਗੇ ਸਰੋਵਰ ਵੱਲ ਨੂੰ, ਉੱਥੇ ਇਸ਼ਨਾਨ ਕਰਾਂਗੇ। ਇੱਥੇ ਬਹੁਤ ਵੱਡਾ ਸਰੋਵਰ ਬਣਿਆ ਹੋਇਆ ਹੈਗਾ। ਆਪਾਂ ਸਰੋਵਰ 'ਚ ਇਸ਼ਨਾਨ ਕਰਾਂਗੇ ਅਤੇ ਫਿਰ ਆਪਾਂ ਦਰਬਾਰ ਸਾਹਿਬ ਮੱਥਾ ਟੇਕਾਂਗੇ। ਅਤੇ ਚਲੋ ਜੀ, ਤੁਹਾਨੂੰ ਦਿਖਾਉਣੇ ਆ ਆਪਾਂ।
ਲਓ ਜੀ, ਆਪਾਂ ਇੱਥੇ ਮੱਥਾ ਟੇਕ ਲਿਆ ਸੀ ਦਰਬਾਰ ਸਾਹਿਬ ਦੇ ਵਿੱਚ ਅਤੇ ਨਾਲ ਹੀ ਲੰਗਰ ਸਾਹਿਬ ਬਣਿਆ ਹੋਇਆ। ਆਪਾਂ ਉੱਥੇ ਲੰਗਰ ਪਾਣੀ ਛਕ ਕੇ ਅਤੇ ਹੁਣ ਆਪਾਂ ਅੰਮ੍ਰਿਤ ਕੁੰਡ ਵੱਲ ਨੂੰ ਚੱਲ ਪਏ ਸੀ ਮੱਥਾ ਟੇਕਣ। ਅਤੇ ਇੱਥੇ ਯਾਤਰੀ ਨਿਵਾਸ ਵੀ ਬਣਿਆ ਹੋਇਆ। ਇੱਥੇ ਰਹਿਣ ਦੀ ਵਿਵਸਥਾ ਪੂਰੀ ਹੈ ਅਤੇ ਲੰਗਰ ਪਾਣੀ ਛਕਣ ਦੀ ਵੀ ਪੂਰੀ ਵਿਵਸਥਾ ਇੱਥੇ ਬਣੀ ਹੋਈ ਹੈ। ਜੇ ਕਿਸੇ ਨੇ ਇੱਥੇ ਰਹਿਣਾ ਹੋਵੇ ਤਾਂ ਰਹਿ ਸਕਦਾ ਹੈਗਾ। ਅਤੇ ਹੁਣ ਆਪਾਂ ਅੰਮ੍ਰਿਤ ਕੁੰਡ ਵੱਲ ਨੂੰ ਚੱਲ ਪਏ ਸੀ। ਇਹ ਇੱਥੋਂ ਦਾ ਇਤਿਹਾਸ ਇਹ ਹੈ ਜੀ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਇੱਥੇ ਆਏ ਸੀ ਆਪਦੀ ਦੂਸਰੀ ਉਦਾਸੀ ਦੇ ਸਮੇਂ ਦੱਖਣ ਵੱਲ ਤੋਂ ਹਜ਼ੂਰ ਸਾਹਿਬ ਵੱਲੋਂ ਹੁੰਦੇ ਹੋਏ ਬਿਦਰ ਦੇ ਵਿੱਚ ਪਹੁੰਚੇ ਅਤੇ ਇੱਥੋਂ ਦੇ ਲੋਕਾਂ ਨੂੰ ਪਾਣੀ ਦੀ ਕਿੱਲਤ ਬਹੁਤ ਸੀਗੀ। ਇੱਥੇ ਲੋਕ ਜਿਹੜੇ ਸੀਗੇ ਉਹਨਾਂ ਨੇ ਬਾਬਾ ਜੀ ਨੂੰ ਫਰਿਆਦ ਕੀਤੀ ਕਿ ਸਾਨੂੰ ਪਾਣੀ ਦੀ ਬਹੁਤ ਲੋੜ ਹੈ, ਕਿਉਂਕਿ ਇੱਥੋਂ ਦਾ ਪਾਣੀ ਪੀਣ ਯੋਗ ਨਹੀਂ ਸੀਗਾ। ਖੂਹ ਵੀ ਸੀ ਪਰ ਪੀਣ ਯੋਗ ਨਹੀਂ ਸੀਗਾ ਅਤੇ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਸੀਗੀ। ਅਤੇ ਫਿਰ ਇੱਥੇ ਬਾਬਾ ਜੀ ਨੇ ਉਹਨਾਂ ਦੀ ਫਰਿਆਦ ਸੁਣੀ ਅਤੇ ਆਪਣੇ ਇੱਕ ਪੱਥਰ ਨੂੰ ਆਪਣੇ ਪੈਰ ਨਾਲ ਛੋਹ ਕੇ ਹਟਾਇਆ ਅਤੇ ਉੱਥੋਂ ਪਾਣੀ ਦੀਆਂ ਫੁਹਾਰਾਂ ਨਿਕਲ ਗਈਆਂ ਅਤੇ ਆਪਣੀ ਖੜਾਵਾਂ ਨਾਲ ਪਾਣੀ ਪੱਥਰ ਨੂੰ ਹਟਾ ਕੇ ਉੱਥੋਂ ਪਾਣੀ ਕੱਢਿਆ ਅਤੇ ਅੱਜ ਵੀ ਇੱਥੋਂ ਪਾਣੀ ਸਾਰੇ ਸ਼ਹਿਰ ਨੂੰ ਸਪਲਾਈ ਕੀਤਾ ਜਾਂਦਾ, ਇੱਥੋਂ ਹੀ ਸਾਰੇ ਸ਼ਹਿਰ ਨੂੰ ਪਾਣੀ ਜਾਂਦਾ। ਅਤੇ ਇਹ ਸੀ ਜੀ ਇੱਥੋਂ ਦਾ ਇਤਿਹਾਸ। ਅਤੇ ਇੱਥੇ ਉਸ ਤਰ੍ਹਾਂ ਹੀ ਬਣਿਆ ਹੋਇਆ ਹੈਗਾ, ਬਾਬਾ ਜੀ ਦੀ ਖੜਾਓ ਬਣੀ ਹੋਈ ਹੈ। ਇੱਥੇ ਜਲ ਦੂਜੇ ਪਾਸੇ ਜਲ ਵੀ ਪਿਆਇਆ ਜਾਂਦਾ। ਅਤੇ ਆਪਾਂ ਇੱਥੇ ਮੱਥਾ ਟੇਕ ਕੇ ਆਪਾਂ ਨੂੰ ਇੱਥੇ 1.75 ਘੰਟੇ ਲੱਗ ਗਏ ਸੀਗੇ ਅਤੇ ਫਿਰ ਆਪਾਂ ਮੁੜ ਵਾਪਸ ਹੋ ਗਏ ਸੀਗੇ। ਆਪਾਂ ਰਾਹ ਦੇ ਵਿੱਚ ਕਿਸੇ ਵੀ ਗੁਰਦੁਆਰੇ ਸਾਹਿਬ ਮੁੜ ਕੇ ਆਪਾਂ ਨਹੀਂ ਗਏ ਵਾਪਸ। ਅਤੇ ਆਪਾਂ ਜਿੱਥੇ ਜਹਾਜ਼ ਵਾਲਾ ਗੁਰਦੁਆਰਾ ਬਣਿਆ ਹੋਇਆ, ਯਾਦਗਾਰ ਚਾਰ ਸਾਹਿਬਜ਼ਾਦਿਆਂ ਮਾਤਾ ਗੁਜਰੀ ਸਾਹਿਬ ਜੀ ਦੀ ਯਾਦ ਵਿੱਚ ਬਣਿਆ, ਆਪਾਂ ਜਾਂਦੇ ਹੋਏ ਉੱਥੇ ਰੁਕੇ ਸੀਗੇ, ਕਿਉਂਕਿ ਕੋਈ ਵੀ ਸੰਗਤ ਇੱਥੇ ਆਉਂਦੀ ਹੈ ਅਤੇ ਮੁੜ ਕੇ ਇਸ ਅਸਥਾਨ 'ਤੇ ਦੁਬਾਰਾ ਰੁਕਦੀ ਹੈ, ਇਸ ਗੁਰਦੁਆਰਾ ਸਾਹਿਬ ਦੁਬਾਰਾ ਰੁਕਦੀ, ਇੱਥੇ ਲੰਗਰ ਪਾਣੀ ਦੁਬਾਰਾ ਛਕਦੀ ਹੈ। ਆਉਂਦੇ ਹੋਏ ਇੱਥੇ ਪਰਾਂਠੇ ਅਤੇ ਨਾਲ ਬਹੁਤ ਹੀ ਵਧੀਆ ਚਟਨੀ ਸੀਗੀ, ਨਾਲ ਪ੍ਰਸ਼ਾਦੇ ਇਸ ਟਾਈਮ ਦੁਪਹਿਰ ਦੇ ਟਾਈਮ ਇਹ ਹੀ ਦਿੱਤੇ ਜਾਂਦੇ ਆ। ਅਤੇ ਇੱਥੇ ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ ਸੀ, ਘੋੜੇ ਅਤੇ ਮੋਰ ਵਗੈਰਾ ਬਣੇ ਹੋਏ ਸੀ, ਜਿੱਥੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਇੱਥੋਂ ਆਪਾਂ ਮੱਥਾ ਟੇਕ ਕੇ ਅਤੇ ਸ਼ਾਮ ਦੇ 7।